ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਇਸ ਵਲੌਗ ਦੇ ਵਿੱਚ। ਤੇ ਅੱਜ ਚੱਲੇ ਆਪਾਂ ਦਿਲਪ੍ਰੀਤ ਦੇ ਸਕੂਲ ਵਿੱਚ ਰਿਜ਼ਲਟ ਦੇਖਣ। ਦੇਖੋ ਕਿਆ ਬਣਦਾ ਹੈ। ਆਪਾਂ ਬਾਹਰ ਨਿਕਲੇ, ਅੱਗੋਂ ਮਾਤਾ ਹੁਣਾਂ ਨੇ ਕੱਪੜਿਆਂ ਵਾਲਾ ਕੜਾਹ ਰੱਖਿਆ ਸੀਗਾ ਤੇ ਥੋੜ੍ਹਾ ਜਿਹਾ ਚੁੰਨੀਆਂ ਵਗੈਰਾ ਲੈ ਰਹੀਆਂ ਸੀਗੀਆਂ। video ਦੇਖਦੇ ਹੋਏ ਬੜੀਆਂ ਚੌਂਕ ਗਈਆਂ। ਉਸ ਤੋਂ ਬਾਅਦ ਚੱਲੇ ਆਪਾਂ। ਰਸਤੇ ਦੇ ਵਿੱਚ ਦੇਖੋ ਅਕੈਡਮੀ ਆ ਗਈ। ਅਕੈਡਮੀ ਦੇ ਕੋਲ ਜਦੋਂ ਪਹੁੰਚੇ ਤਾਂ ਦਿਲਪ੍ਰੀਤ, ਉਸ ਤੋਂ ਬਾਅਦ ਪੰਪ ਆ ਗਿਆ ਜੀ, ਤੇਲ ਨਹੀਂ ਪਵਾਇਆ ਅੱਜ। ਤੇ ਅੱਗੋਂ ਦੇਖੋ ਦਿਲਪ੍ਰੀਤ ਦਾ ਸਕੂਲ ਦਿਖ ਰਿਹਾ ਹੈਗਾ। ਦਿਲਪ੍ਰੀਤ ਥੋੜ੍ਹਾ ਜਿਹਾ ਡਰ ਰਿਹਾ ਸੀਗਾ ਰਿਜ਼ਲਟ ਤੋਂ। ਤੇ ਆਪਾਂ ਸਕੂਲ ਦੇ ਗੇਟ ਤੇ ਪਹੁੰਚ ਚੁੱਕੇ ਹਾਂ ਜੀ। ਹੁਣ ਆਪਾਂ ਅੱਗੇ ਐਂਟਰੀ ਕਰੀ ਤੇ ਸਕੂਲ ਦੇ ਵਿੱਚ ਪਹੁੰਚ ਗਏ। ਦੇਖੋ ਜੀ, ਸਕੂਲ ਦੀ ਨਵੀਂ ਬਿਲਡਿੰਗ ਬਣ ਰਹੀ ਹੈ। ਤੇ ਇਸ ਤੋਂ ਬਾਅਦ ਆਪਾਂ ਪਹੁੰਚੇ ਅੰਦਰ ਕੈਂਪਰ ਦੇ ਕੋਲ। ਦਿਲਪ੍ਰੀਤ ਨੂੰ ਕਿਹਾ, ਪਾਣੀ ਦਾ ਗਲਾਸ ਭਰ ਬੇਟਾ। ਤੇ ਫਿਰ ਆਪਾਂ ਪਾਣੀ ਦਾ ਗਲਾਸ ਦਿਲਪ੍ਰੀਤ ਤੋਂ ਭਰਵਾਇਆ ਤੇ ਆਪਾਂ ਪਾਣੀ ਪੀਤਾ। ਉਸ ਤੋਂ ਬਾਅਦ ਦੇਖੋ ਪਾਣੀ ਭਰ ਰਿਹਾ ਹੈਗਾ, ਪਾਣੀ ਬਹੁਤ ਹੀ ਠੰਡਾ ਹੈਗਾ। ਦਿਲਪ੍ਰੀਤ ਕਹਿੰਦਾ, ਡੈਡੀ ਪਾਣੀ ਪੀਓ। ਤੇ ਆਪਾਂ ਪਾਣੀ ਪੀਤਾ। ਉਸ ਤੋਂ ਬਾਅਦ ਇਹਦੀ ਮੰਮਾ ਕਹਿੰਦੀ, ਚਲੋ ਕਲਾਸਰੂਮ ਵਿੱਚ, ਤੇ ਮੈਡਮ ਦੇ ਸਾਥ ਗੱਲਬਾਤ ਕੀ। ਉਸ ਤੋਂ ਬਾਅਦ ਚੱਲੇ ਦਿਲਪ੍ਰੀਤ ਦੇ ਰੂਮ ਵੱਲ ਤੇ ਰੂਮ ਦੇ ਕੋਲ ਪਹੁੰਚੇ ਆਪਾਂ, ਅੱਗੇ ਐਂਟਰ ਹੋਏ ਅੰਦਰ ਰੂਮ ਦੇ ਵਿੱਚ। ਦਿਲਪ੍ਰੀਤ ਡਰ ਰਿਹਾ ਸੀਗਾ, ਕਹਿੰਦਾ ਰਿਜ਼ਲਟ ਕੈਸਾ ਹੋਗਾ। ਉਸ ਤੋਂ ਬਾਅਦ ਰਿਜ਼ਲਟ ਲੈ ਕੇ ਵਾਪਸ ਆ ਗਏ ਤੇ ਬਾਹਰ ਆ ਕੇ ਪਸੀਨੋ ਪਸੀਨੀ ਹੋਇਆ, ਸ਼ਿਕਾਇਤਾਂ ਵੀ ਲੱਗੀਆਂ, ਸਾਰਾ ਕੁਛ ਹੋਇਆ। ਤੇ ਦਿਲਪ੍ਰੀਤ ਕਹਿੰਦਾ ਪਾਣੀ ਪੀਣਾ ਹੈਗਾ। ਅੱਗੇ ਉਹਦੀ ਮਾਤਾ ਕਹਿੰਦੀ, ਪਾਣੀ तो ਪੀ ਲਓ। ਤੇ ਪਾਣੀ ਗਲਾਸ ਦਿਲਪ੍ਰੀਤ ਨੇ ਭਰਿਆ, ਦੇਖੋ। ਉਸ ਤੋਂ ਬਾਅਦ पानी पीने लगा। पानी बहुत ठंडा था, चिल्ड चिल्ड पानी था। ਚਲੋ, ਦਿਲਪ੍ਰੀਤ ਨੇ ਪਾਣੀ ਧੋਤਾ, ਗਲਾਸ ਧਰਿਆ। ਦਿਲਪ੍ਰੀਤ ਚਲੋ ਆਗੇ ਚੱਲ ਪਏ। ਤੇ ਕਿਆ ਇੰਜੋਏ, ਕਿਉਂਕਿ ਥੋੜ੍ਹਾ ਜਿਹਾ ਰਿਜ਼ਲਟ ਦੇ ਵਿੱਚ ਇਸ ਤਰ੍ਹਾਂ होता रहता है, डर लगता है ਹਰੇਕ को। ਤੇ ਛੁੱਟੀਆਂ ਦਾ ਕੰਮ ਵੀ ਲਿਆ, ਬੈਗ ਚੱਕਿਆ ਤੇ ਉਸ ਤੋਂ ਬਾਅਦ ਚੱਲੇ ਆਪਾਂ ਮੋਟਰਸਾਈਕਲ ਤੇ, ਬਾਈਕ ਤੇ ਬੈਠੇ ਆਪਾਂ ਚੱਲੇ ਵਾਪਸ ਗਾਉਂ। ਤੇ ਚੱਲੇ ਆਪਾਂ ਜਾ ਰਹੇ ਸੀ ਰਸਤੇ ਦੇ ਵਿੱਚ ਤੇ ਦਿਲਪ੍ਰੀਤ ਨਾਲ ਕੁਝ ਗੱਲਾਂ ਬਾਤਾਂ ਕੀਤੀਆਂ ਤੇ ਉਹਦੀ ਮੰਮਾ ਨੇ ਵੀ ਥੋੜ੍ਹਾ ਜਿਹਾ ਡਾਂਟਿਆ, ਕਹਿੰਦੀ ਨੰਬਰ तो ਵਧੀਆ ਆਏ ਹਨ, ਪਰ ਥੋੜ੍ਹਾ ਜਿਹਾ और ध्यान देने की बात है। चलो खींचेंगे इसको, थोड़ा सा और खींचना पड़ेगा, ये बहुत शरारती है। रास्ते में देखो ਦਿਲਪ੍ਰੀਤ ਚਿਰ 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 करता जा रहा है, बातें कर रहा है। ਕਹਿੰਦਾ, हम तो छुट्टी हो गई, मौज लग गई, नज़ारा है। तो हमने रास्ते में फोटो वगैरह ली और चल रहे हैं घर पे। देखो, ਦਿਲਪ੍ਰੀਤ ਕਹਿੰਦਾ ਮੈਂ ਅੱਗੇ ਬੈਠਣਾ ਹੈ। ਦਿਲਪ੍ਰੀਤ ਅੱਗੇ ਬੈਠਾ। ਉਸ ਤੋਂ ਬਾਅਦ ਕਹਿੰਦਾ ਮੈਂ video ਬਣਾਉਣੀ ਹੈ ਤੇ video ਬਣਾਈ ਤੇ ਆਪਾਂ ਆ ਰਹੇ ਹਾਂ ਪਿੰਡ ਵਿੱਚ। ਤੇ ਰਸਤੇ ਦੇ ਕੋਈ ਵਾਹਣ ਸਾਰੇ ਤਿਆਰ ਕਰੇ ਪਏ हैं ਜੀਰੀ के लिए, ਝੋਨਾ लगेगा। ਝੋਨੇ की डेट दे चुकी है सरकार ने। देखो, सारे वाहन तैयार हैं, ਝੋਨੇ की तैयारी चल रही है। ये व्लॉग आपने पूरा देखना भाई। हम गांव पहुंच गए। गांव पहुंचो तो आगे आगे देखना है क्या होता है। आगे हमारे गांव का सुआ आ गया, बाबा कांजा जी समाध। ਉਸ ਤੋਂ आगे हमारे ਪਿੰਡ का ग्रिड आ गया। ये है ग्रिड, जहाँ को हमको बिजली मिलती है, ठंडी ठंडी पंखा चलता है जहाँ से। ये है ग्रिड। और यहाँ छप्पड़ जिसकी उसारी हो रही है, निर्माण मतलब इसमें मिट्टी काटी जा रही है, पानी तो निकाल दिया। इसके बाद आप आगे चले गए, गाड़ी आ गई, गाड़ी की video बन गई और हमारा ਪਿੰਡ आ गया, ਪਿੰਡ ਵਿੱਚ ਪਹੁੰਚ ਗਏ। ਇਸ ਤੋਂ ਬਾਅਦ ये आ गई शिव की दुकान, मोटर वाले की। ये आ गया काला भाई हमारा चक्की वाला। ये रवि शर्मा का शोरूम आ गया। आगे आ गया सरकारी स्कूल। तो आगे आगे हमारी ये ਪਿੰਡ की फिरनी है जी, अति सुंदर, बहुत ही बढ़िया फिरनी। जो हमारी 18 फुट सड़क बनी हुई है। ये है प्राइमरी स्कूल KANAKWAL भंगुआ का, भंगुआ। या देख, आगे हमारा घर है। चलते चलते थोड़ा सा ਹੌਲੀ चल रहे हैं। दिलप्रीत बैठा है, उदास है। अब ਛਿੱਤਰ पड़ेंगे ना घर पे। नंबर तो बढ़िया है पर शरारतें बहुत करता है। मैडम ने डांटा है इसको भी, अब इसने शरारत की तो हमको बताना भाई, हम इसे खींच लेंगे वहाँ से। आगे आगे चलता रहेगा। इसको थोड़ा सा उदास उदास है बस। इसके बाद हम थोड़ा सा पहुँचे घर पे, स्कूल का काम भी मिल गया और आज का व्लॉग यहाँ पे ख़त्म है। बहुत बहुत धन्यवाद व्लॉग देखने के लिए, इतना प्यार देते हो आप।